ਕਰਦੇ ਗੱਲ ਚੋਬਰਾ।
ਇੰਦੋ ਰੁੜਕੇ ਵਾਲੇ ਨੇ ਟੇਕਿਆ ਧਰਤੀ ਮਾਂ ਨੂੰ ਮੱਥਾ ਹੈ। ਜਦੋਂ ਗਾਜੀਪੁਰੀਏ ਲੱਖੇ ਨੇ ਕਹਿੰਦੇ ਟੋਰਾਂਟੋ ਦੇ ਵਰਲਡ ਕੱਪ ਤੇ ਪਹਿਲੀ ਕੌਡੀ ਪਾਈ ਸੀਗੀ, ਉਦੋਂ ਮਲਕੇ ਵਾਲੇ ਮੱਖਣ ਬਰਾੜ ਤੋਂ ਲਿਖ ਹੋ ਗਿਆ ਵੀ ਮੱਥਾ ਟੇਕਿਆ ਮੁੰਡੇ ਨੇ ਹੱਥ ਜੋੜੇ। ਯਾਰੋ ਲੱਗਿਆ ਰੱਬ ਨੂੰ ਧਿਆਨ ਲੋਕੋ, ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ, ਤਾਵੀ ਲੱਗਿਆ ਕਬੱਡੀਆਂ ਪਾਉਣ ਲੋਕੋ। ਇਹ ਗਾਜੀਪੁਰੀਏ ਲੱਖੇ ਲਈ ਲਿਖਿਆ ਗਿਆ ਹੈ, ਪਰ ਇੰਦੋ ਰੁੜਕੇ ਵਾਲਾ ਹੈ, ਪਹਿਲੀ ਸਫਲ ਪਾਇਆ ਹੈ। ਲਵੀ ਬੂਟੇ ਬਾਈ ਅਗਲੀ ਕੌਡੀ ਰਕੇਸ਼ ਬੋਪੁਰੀ ਹੈ।
ਆਹ ਰਕੇਸ਼ ਬਾਹਪੁਰੀਆ ਕਹਿੰਦੇ ਕਬੱਡੀ ਪਾ ਰਿਹਾ। ਬਿੱਲੇ ਸਿੱਧੂ ਦਾ ਟੋਰਾਂਟੋ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਆ ਰਾਣੇ ਸਿੱਧੂ ਹੋਰਾਂ ਦਾ। ਉਧਰ ਕਹਿੰਦੇ ਸੋਨੂ ਸਾਡਾ ਭਰਾ ਯੂਕੇ ਤੋਂ, ਗੁਰਜੀਤ ਯੂਕੇ, ਤੇ ਉਹਦਾ ਕਹਿੰਦੇ ਸੋਨੂ ਦਾ ਪੁੱਤਰ ਜੋਬਨ ਇੰਗਲੈਂਡ। ਇਧਰ ਰੰਮੇ ਸਾਡੇ ਕੈਨੇਡਾ ਵਾਲੇ ਦਾ, ਨਾਲ ਗਿੰਦੇ ਕੈਨੇਡਾ ਵਾਲੇ ਦਾ, ਜਿਨ੍ਹਾਂ ਨੇ ਪਹਿਲੇ ਦੂਜੇ ਪ੍ਰਾਈਜ਼ ਬੈਸਟਾਂ ਨੂੰ ਫੋੜ ਬਿੱਲੇ ਸੇਲ ਬਾਰੇ ਵਾਲੇ ਤੇ ਤਿਆਰ ਕੀਤੇ ਆਹ ਦਿੱਤੇ ਜਾਣੇ ਆ ਮੇਰੇ ਮਿੱਤਰੋ। ਗੱਗੀ ਗੱਗੀ ਗੱਗੀ, ਆਹ ਸਾਹਮਣੇ ਮੁਕਾਬਲਾ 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 ਮੁਕਾਬਲਾ। ਆਹ ਫੋੜਾਂ ਵਾਲਾ ਪਹਿਲਾ ਜੱਫਾ ਮੇਰੇ ਮਿੱਤਰੋ, ਆਹ ਭੇਟਾਂ ਦੇ ਵਿੱਚ ਸਿਰਾ ਲੱਗ ਗਿਆ, ਭੇਟਾਂ ਦੇ ਵਿੱਚ ਸਿਰਾ ਲੱਗ ਗਿਆ।
ਆ ਮਾਤਾ ਰਾਜਵੀਰ ਕੌਰ ਦਾ ਪੁੱਤਰ ਹੈ, ਇਹਦੀ ਇੱਕੀ ਸਾਲਾਂ ਦੀ ਉਮਰ ਹੈ। ਇਹ ਮਾਤਾ ਰਾਜਵੀਰ ਕੌਰ ਦਾ ਪੁੱਤਰ ਹੈ, ਆਦੇ ਟਾਈਮ ਦਾ ਇਹ ਚੋਟੀ ਦਾ ਸਟਾਰ ਬਣ ਗਿਆ ਹੈ। ਗੱਗੀ ਚੱਕ ਦੇਸ਼ ਸਾਡੀ ਧਰਤੀ ਦਾ ਹੈ। ਲਾਗਲੀ ਕਬੱਡੀ ਇਹਨੂੰ ਫਰਿਆਦ ਕਰੀ ਦੁਨੀਆ ਹੈ। ਔਰ ਜਦੋਂ ਕਹਿੰਦੇ ਸ਼ਕਰਪੁਰੀਆ ਫਰਿਆਦ ਲੰਡੀ ਜੀ ਜਿੱਤਿਆ ਹੈ, ਭੇਟਾਂ ਨੂੰ ਜਿੱਤਿਆ ਹੈ। ਜਦੋਂ ਪੈਂਹਠ ਦਾ ਪਹਿਲੀ ਵਾਰ ਉੱਤਮ ਆਇਆ ਬੁਲਟ, ਇਸੇ ਭੇਟਾਂ ਵਿੱਚੋਂ ਆਇਆ ਹੈ। ਜਦੋਂ ਸ਼ਾਜੀ ਪਹਿਲਾ ਮੋਟਰਸਾਈਕਲ ਜਿੱਤਿਆ ਹੈ, ਇਸੇ ਭੇਟਾਂ ਨੂੰ ਜਿੱਤਿਆ ਹੈ। ਅੱਜ ਕੌਣ ਜਿਹੜਾ ਫੋਰਡ ਦਾ ਜੇਤੂ ਬਣਦਾ ਹੈ? ਇੱਕ ਪਾਸੇ ਇੰਦਰ, ਇੰਦਰ ਤੇ ਫਰਿਆਦ ਆ, ਆਹ ਭਗਵਾਨਪੁਰੀਆ ਬੱਲੇ ਬੱਲੇ ਕਰਾ ਗਿਆ ਹੈ। ਅਗਲੀ ਕੌਡੀ ਮੈਦਾਨ ਦੇ ਅੰਦਰ ਬਾਗੀ।
ਉਧਰ ਕਹਿੰਦੇ ਬਾਗੀ ਪਰਮਜੀਤ ਪੁਰੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਧਰ ਕਹਿੰਦੇ ਖਾਲਸਾ ਬੈਰੀਗੇਟ ਹੈ, ਉਧਰ ਸਿੱਧੂ ਦੀ ਸਾਊਂਡ ਹੈ, ਵੱਡੇ ਪੱਧਰ ਤੇ ਤਿੰਨ ਸੌ ਪੈਂਹਠ ਚੱਲਦੀ ਹੈ ਮੇਰੇ ਮਿੱਤਰੋ। ਆਹ ਪੈਂਦੀ ਹੋਈ ਰੇਡ, ਇਹ ਫੋੜਾਂ ਵਾਲੀਆਂ ਪੈਂਦੀਆਂ, ਇਹ ਫੋੜਾਂ ਵਾਲੀਆਂ ਪੈਂਦੀਆਂ। ਸ਼ੇਰ ਬੁੱਕਦੇ ਆ ਤੇ ਕਦੋਂ ਮੱਖੀਆਂ ਪੈਂਦੀਆਂ ਬਿੱਲਿਆ, ਆ ਬੈਸਟਾਂ ਵਾਲੀਆਂ, ਆ ਫੋੜਾਂ ਵਾਲੀਆਂ।
ਕਿਆ ਬਾਤ ਹੈ ਉਸਤਾਦਾ ਹੈ, ਕਿਆ ਬਾਤ ਹੈ ਉਸਤਾਦਾ ਹੈ ਕਿ ਜੀ ਤੋਂ ਲਈਏ ਗੁਣ ਕਾਕਾ, ਉਹਨੂੰ ਉਸਤਾਦ ਕਹਿੰਦੇ। ਇੰਦੋ ਰੁੜਕੇ ਵਾਲਾ ਹੈ, ਵੜ ਕੇ ਕੌਡੀ ਪਾਉਂਦਾ ਹੈ। ਆ ਧਾਕੜ ਗੋਗੜੀਆਂ ਵਾਲਾ ਹੈ, ਹਰਿਆਣੇ ਕਾ ਛੋਰਾ ਹੈ, ਹਰਿਆਣੇ ਕਾ ਛੋਰਾ ਹੈ। ਇੱਕ ਪਾਸੇ ਇੰਦੋ ਰੁੜਕੇ ਵਾਲਾ ਹੈ, ਬਾਬੇ ਚਿੰਤਾ ਭਗਤ ਦੀ ਧਰਤੀ ਹੈ, ਰੁੜਕੇ ਦੀ ਧਰਤੀ। ਔਰ ਸਾਡਾ ਗਗਨ ਕੈਨੇਡਾ ਤੋਂ, ਹਨੀ ਆਸਟ੍ਰੇਲੀਆ ਹੈ, ਇਧਰ ਗਿੰਦਾ ਕੈਨੇਡਾ ਹੈ ਔਰ ਗਿੰਦਾ ਚਾਚਾ ਹੈ। ਇਹ ਸਾਰੇ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਲਵੀ ਰਮਿਆ ਹੈ, ਐਨ ਸਿਰਾ ਲੱਗ ਗਿਆ ਹੈ, ਬਾਬੇ ਦੀ ਕਿਰਪਾ ਹੋ ਗਈ ਹੈ। ਬਾਬਾ ਆਪੇ ਤਖਤ ਬਿਠਾ ਦੇਵੇ, ਬੰਦਾ ਹੋਵੇ ਨਾ ਬੇਨੀਤ ਕੁੜੇ।
ਐਨ ਸਿਰਾ ਲੱਗਿਆ ਪਿਆ, ਬਾਗੀ ਬਾਗੀ ਹੋਈ ਪਈ ਐ। ਉਧਰ ਸ਼ਿੰਦੇ ਵਾਲਾ ਬਾਗੀ ਗਾਇਕੀ ਵਿੱਚ ਛਾਇਆ, ਆ ਬਾਗੀ ਇੱਥੇ ਛਾਇਆ ਹੋਇਆ। ਆ ਬੱਲੇ ਬੱਲੇ ਹੋ ਰਹੀ ਐ। ਗੱਗੀ ਕਹਿੰਦੇ ਚੱਕ ਦੇ ਰਾਜ ਦੀ ਧਰਤੀ ਐ, ਮਿੱਠੂ ਵਰਗੇ ਵੱਡੇ ਮੱਲ ਨੇ। ਇਧਰ ਕਹਿੰਦੇ ਭਗਵਾਨਪੁਰੀਆ, ਇਹਨੂੰ ਫਰਿਆਦ ਕਹਿੰਦੇ ਆ, ਇੱਕ ਸ਼ਕਰਪੁਰੀਆ ਫਰਿਆਦ। ਭੇਟਾਂ ਦਾ ਮੇਲਾ, ਧਾਕੜ ਤਿਆਰ ਹੈ, ਧਾਕੜ ਹਰਿਆਣੇ ਨੂੰ ਟਰੈਕਟਰ ਲਿਜਾਣ ਨੂੰ ਫਿਰਦਾ ਇੰਦਰ ਤਲਵੰਡੀ ਵਾਲਾ। ਕੌਣ ਜਿੱਤਦਾ ਮੇਰੇ ਮਿੱਤਰੋ, ਇਹ ਸਮਾਂ ਦੱਸੂਗਾ। ਸਲਫ ਦੀ ਫੋੜ, ਉਧਰਲੇ ਫੋੜ ਦੀ ਸਲਫ, ਕੋਈ ਭਾਗਾਂ ਵਾਲਾ ਹੱਥ ਮਾਰੂਗਾ ਮੇਰੇ ਮਿੱਤਰੋ, ਵੇਖਾਂਗੇ ਸਮਾਂ ਦੱਸੂਗਾ। ਮੇਲਾ ਭੇਟਾਂ ਦਾ ਚੱਲਦਾ, ਉਧਰ ਬਿੱਲੇ ਸਿੱਧੂ ਦਾ, ਰਾਣੇ ਸਿੱਧੂ ਦਾ ਵੱਡਾ ਯੋਗਦਾਨ। ਪਹਿਲਾ ਪ੍ਰਾਈਜ਼ ਇੰਦਰ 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 ਤੇ ਕਹਿੰਦੇ ਭਗਵਾਨਪੁਰ ਪੁਰ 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 ਪੁਰ, ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਆ ਚੱਕ ਭੇਟਾਂ ਦੇ ਵਿੱਚ ਰਕੇਸ਼ ਆ ਗਿਆ ਬੋਪੁਰੀਆ ਅਗਲੀ ਕੌਡੀ ਪਾਉਣ ਦੇ ਲਈ। ਇਧਰ ਗੱਗੀ ਤਿਆਰ ਹੈ, ਨਾਲ ਉਸਤਾਦ ਤੇ ਨਾਲ ਕਹਿੰਦੇ ਛੋਟਾ ਗੱਗੀ ਹੈ। ਇਹ ਗੁਜਰਾਂ ਦਾ ਮੁੰਡਾ ਹੈ, ਲੁਧਿਆਣਾ ਮਲੇਰਕੋਟਲੇ ਪੂਰੀ ਲੀਗ ਦਾ ਹੈ। ਇਹ ਉੱਤਮ ਜਾਫੀ ਬਣਿਆ ਹੈ। ਪਰ ਇਹਦੀ ਸਾਈਡ ਹੁਣ ਮਿੱਠੂ ਤਿਆਰ ਹੈ, ਨਾਲ ਉੱਤਮ ਵੀਰ ਗਿੰਨੀ ਤਿਆਰ ਹੈ, ਬੁੱਟ ਦਾ ਯਾਰ। ਪਰ ਹੁਣ ਵੇਖਦਾ ਚੌਂ ਦੇ ਵਿੱਚੋਂ ਮਾਤਾ ਰਾਜਵੀਰ ਕੌਰ ਦਾ ਪੁੱਤਰ, ਇੱਕੀ ਸਾਲਾਂ ਦੀ ਉਮਰ ਹੈ। ਆਓ ਆਓ ਆਓ, ਬੱਲੇ ਬੱਲੇ।
ਉਧਰ ਸੰਧਵਾਂ ਦੇ ਕਹਿਣ ਨੂੰ ਨੀਲੇ ਫੋੜ ਦੇ ਦਾਲੇ ਦਾਲੇ ਗੇੜੇ ਆ, ਆ ਨੀਲੇ ਫੋੜ ਦੇ ਨੇੜੇ ਨੇੜੇ ਆ ਗੱਗੀ ਦੇ ਗੇੜੇ ਆ। ਆਹ ਸਾਹਮਣੇ ਮੇਰੇ ਮਿੱਤਰੋ ਜਿਗਰੇ ਵਾਲਾ ਜਾਫੀ ਬੱਲੇ ਬੱਲੇ ਕਰਵਾ ਗਿਆ। ਰੁੜਕੇ ਵਾਲੇ ਇੰਦੂ ਦੀ ਰੇਡ ਪੈ ਰਹੀ ਆ। ਇਹ ਤਜਰਬੇਕਾਰ ਬਣਦਾ ਜਾ ਰਿਹਾ। ਇਹ ਲੰਮੇ ਕੱਦ ਦਾ, ਲੰਮੀਆਂ ਬਾਹਾਂ ਦਾ ਕਹਿੰਦੇ ਨੌਜਵਾਨ ਗੱਭਰੂ ਬੜਾ ਫਾਇਦਾ ਲੈਂਦਾ। ਆ ਯੁਰਤਾਂ ਵਾਲਾ ਗੱਭਰੂ ਕਹਿੰਦੇ ਰੁੜਕਾ ਰੁੜਕੀ ਸੋਹਣੇ ਦੁਨੀਆ ਵਿੱਚ ਬੱਲੇ ਬੱਲੇ ਕਰਵਾਈ ਆ। ਆ ਯਾਰਾ ਨੌਜਵਾਨ ਗੈਰੀ ਸੰਧੂ ਦੇ ਪਿੰਡਾਂ ਦੀ ਗੱਲ ਚੱਲਦੀ ਹੈ। ਬੱਗੇ ਪਿੰਡ ਦੇ ਦੁੱਲੇ ਨਾਲ ਪਿਆਰ, ਜਲਾਲਪੁਰੀਆ ਪਾਲਾ ਸਾਡਾ ਭਰਾ ਮੇਰੇ ਮਿੱਤਰੋ। ਬਾਗੀ ਪਹਿਲਾਂ ਵੀ ਬੈਸਟ ਬਣ ਗਿਆ, ਹੁਣ ਦੇਖਾਂਗੇ ਟਰੈਕਟਰ ਜਿਹੜੇ ਕਹਿੰਦੇ ਗਿੰਦੇ ਕੈਨੇਡਾ ਵਾਲੇ ਨੇ ਦੇਣੇ ਆ, ਰੰਮੇ ਸਾਡੇ ਭਰਾ ਨੇ ਦੇਣੇ ਆ। ਉਧਰ ਪਹਿਲਾ ਪ੍ਰਾਈਜ਼ ਬਿੱਲੇ ਸਿੱਧੂ ਤੇ ਰਾਣੇ ਸਿੱਧੂ ਵੱਲੋਂ ਹੈ, ਦੂਜਾ ਪ੍ਰਾਈਜ਼ ਕਹਿੰਦੇ ਸੋਨੂ ਯੂਕੇ, ਗੁਰਜੀਤ ਯੂਕੇ ਉਹਨਾਂ ਵੱਲੋਂ। ਆਹ ਪੈਂਦੀ ਹੋਈ ਰੇਡ ਤੇ ਬਿੱਲਿਆ ਕਰ ਗੱਲ।
ਲਾ ਬਾਗੀ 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 ਬਾਗੀ। ਇੱਕ ਪਾਸੇ ਗੱਗੀ ਹੈ, ਗੱਗੇ ਨਾਲ ਗੁਰੂ ਤੇ ਗੱਗੇ ਨਾਲ ਗਾਤਾ ਹੈ। ਚੱਕ ਦੇਸ਼ ਰਾਜ ਵਾਲਾ ਮੁੰਡਾ ਜਾਫੀ ਪੂਰਾ ਆਤਾ ਹੈ। ਗੱਗੇ ਨਾਲ ਗੁਰੂ ਤੇ ਗੱਗੇ ਨਾਲ ਗਾਤਾ ਹੈ। ਇਹ ਗੱਗੀ ਹੈ ਔਰ ਕਦੀ ਖੀਰਾਂ ਵਾਲੀਆਂ ਖੇਡਦਾ, ਕਦੀ ਲੋਪੋਂ ਵਾਲਾ ਖੇਡਿਆ, ਕਦੇ ਮੱਲੇ ਵਾਲਾ ਖੇਡਿਆ, ਪਰ ਇਹਦਾ ਰੁੜਕਾ ਪਿੰਡ ਹੈ। ਇਹ ਨਿਊਜ਼ੀਲੈਂਡ ਖੇਡ ਆਇਆ ਹੈ, ਇੰਦੋ ਰੁੜਕੇ ਵਾਲਾ ਹੈ ਔਰ ਟੱਚ ਮਾਰ ਗਿਆ ਹੈ। ਅੰਕ ਤੁਹਾਡੇ ਸਾਹਮਣੇ ਹੈ ਕਿ ਨੰਗਲ ਅੰਬੀਆਂ ਅਮਰ ਹੋ ਗਿਆ ਹੈ। ਬੇਸ਼ੱਕ ਸੰਦੀਪ ਗੋਲੀ ਨਾਲ ਮਾਰਤਾ ਹੈ। ਸਿੱਧੂ ਨਬੀ ਮੂਸਾ ਪਿੰਡ ਬੱਚੇ ਬੱਚੇ ਦੀ ਜ਼ਬਾਨ ਉੱਤੇ ਚਾੜਤਾ ਹੈ। ਨੰਗਲ ਅੰਬੀਆਂ ਅਮਰ ਹੋ ਗਿਆ ਹੈ। ਬੇਸ਼ੱਕ ਸੰਦੀਪ ਗੋਲੀ ਨਾਲ ਮਾਰਤਾ ਹੈ, ਪਰ ਅੱਜ ਟਰੈਕਟਰ ਮਿਲਣੇ ਹੈ ਬੂਟੇ ਬਾਈ, ਅੱਜ ਟਰੈਕਟਰ ਮਿਲਣੇ ਹੈ ਕਿ ਟਰੈਕਟਰ ਨੀਲੇ ਰੰਗ ਦੇ।
ਆ ਜੱਫੇ ਰੇਡਾਂ ਮੰਗਦੇ ਮੇਰੇ ਮਿੱਤਰੋ। ਆ ਬੱਲੇ ਬੱਲੇ ਹੋਈ ਪਈ ਆ ਗੱਗੀ ਗੱਗੀ ਪਰੇ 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 ਪਰੇ। ਆ ਮੇਰੇ ਮਿੱਤਰੋ ਉਧਰ ਬਨੇ ਰਕੇਸ਼ ਬੱਪਰ, ਟੱਕਰ ਦੋ ਖਿਡਾਰੀਆਂ ਦੇ ਦਰਮਿਆਨ, ਮੇਲਾ ਭੇਟਾਂ ਦਾ, ਮੇਲਾ ਭੇਟਾਂ ਦਾ।
ਐਨ ਨਜ਼ਾਰਾ ਵੱਜਿਆ ਪਿਆ ਆ। ਕਹਿੰਦੇ ਪੱਟ ਵੱਡੇ ਵੱਡੇ ਧਾਵੀਆਂ ਦੇ ਭਰੀ ਜਾਂਦਾ ਏ, ਮੁੰਡਾ ਚੱਕ ਦੇਸ ਰਾਜ ਵਾਲਾ ਗੱਗੀ ਸਰਾ ਕਰੀ ਜਾਂਦਾ ਏ।
ਕਿਆ ਬਾਤ ਹੈ, ਮੁੰਡਾ ਚੱਕ ਦੇ ਸ਼ਿਰਾਜ ਵਾਲਾ ਗੱਗੀ ਸਿਰਾ ਕਰੀ ਜਾਂਦਾ ਏ। ਪੱਟ ਟੌਪੜੇ ਖਿਡਾਰੀਆਂ ਦੇ ਭਰੀ ਜਾਂਦਾ ਏ, ਪੱਟ ਟੌਪੜੇ ਰੇਡਰਾਂ ਦੇ ਭਰੀ ਜਾਂਦਾ ਏ। ਲਓ ਪਈ ਹੋ ਰੇਡ, ਇੱਕ ਪਾਸੇ ਫਰਿਆਦ, ਧਾਕੜ ਕਹਿੰਦੇ ਟੁੱਟ ਕੇ ਲੱਗ ਗਿਆ। ਹੁਣ ਵੇਖਦਾ ਧੱਕਾ ਜੱਫਾ ਨਜ਼ਾਰਾ, ਧੱਕਾ ਜੱਫਾ ਨਜ਼ਾਰਾ, ਧੱਕਾ ਜੱਫਾ, ਧੱਕਾ ਜੱਫਾ, ਬੱਲੇ ਬੱਲੇ। ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ, ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢਿਆ
ਜਿਹੜੇ ਅੜ ਗਏ ਲੋਕਾਂ ਤੋਂ। ਐਨ ਸਿਰੇ ਦਾ ਮੈਚ ਆ ਮੇਰੇ ਮਿੱਤਰੋ, ਜਿੱਥੇ ਮਸਲਾ ਕੰਪੀਟੀਸ਼ਨ ਦਾ, ਜੱਟ ਉੱਤੇ ਸਿੰਘ ਵਸਾਉਂਦਾ ਏ, ਪਾ ਪਾ ਕੇ ਰੇਡਾਂ ਮੁੰਡੇ ਨਵਾਂ ਨਵੇਂ ਰਿਕਾਰਡ ਬਣਾਉਂਦਾ ਏ। ਜਿੱਥੇ ਮਸਲਾ ਕੰਪੀਟੀਸ਼ਨ ਦਾ, ਮੁੰਡਾ ਉੱਥੇ ਸਿੰਘ ਵਸਾਉਂਦਾ ਏ। ਗੱਗੀ ਵੇਖ, ਗੱਗੀ ਵੇਖ, ਬਾਗੀ ਦੇ ਪੱਟਾਂ ਨੂੰ ਵੇਖ ਕੇ ਭੁੱਖ ਲਹਿੰਦੀ ਆ। ਆ ਮੁੰਡੇ ਨੇ ਘਰ ਖਾਧਾ, ਸਰੀਰ ਸਾਂਭਿਆ, ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ।
ਉਹ ਭਾਈ ਖਾਧੀਆਂ ਖੁਰਾਕਾਂ ਕਮਾਉਣੀਆਂ, ਆਪਣੇ ਸਰੀਰ ਬਾਝੋਂ ਹਾਣੀਆਂ ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕਮਾਉਣੀਆਂ। ਇੱਕ ਪਾਸੇ ਇੰਦੂ ਹੈ, ਇੱਕ ਪਾਸੇ ਇੰਦਰ ਹੈ। ਉਹ ਧਰਦਾ ਤੌਰ ਤੇ ਹੱਥ ਮੁੰਡਾ ਲੁਧਿਆਣੇ ਵਾਲਾ ਇੰਦਰ, ਤਲਵੰਡੀ ਵਾਲਾ ਜੱਫਾ ਲਾ ਗਿਆ ਹੈ। ਮਨਜਿੰਦਰ ਪੁਲਸੀ ਨੂੰ ਆਪਣਾ ਉਸਤਾਦ ਮੰਨਦਾ ਹੈ।
ਉਧਰ ਕਹਿੰਦੇ ਸੱਤ ਤੇ ਸਾਢੇ ਅੱਠ ਹੋਏ ਪਏ ਆ। ਆ ਬਿੱਲੇ ਸੇਲਬਰੇ ਦੇ ਤਿਆਰ ਕੀਤੇ ਫੋੜ ਜਾਣਗੇ ਕਿੱਧਰ ਨੂੰ ਮੇਰੇ ਮਿੱਤਰੋ? ਆਓ ਸਾਹਮਣੇ ਮੈਚ ਵਿੱਚ ਫੈਸਲੇ ਹੋ ਜਾਣੇ ਆ। ਉਧਰ ਗਿੰਨੀ ਆ ਨੌਜਵਾਨ, ਨਾਲ ਮਿੱਠੂ ਆ, ਨਾਲ ਗੱਗੀ ਆ, ਚਾਰ ਨੇ। ਹਲਕਾ ਜਿਹਾ ਟੱਚ ਕਰਕੇ ਬਾਗੀ ਮੈਨੂੰ ਸੈਲਫ ਮਾਰਦਾ ਦੀਂਦਾ।
ਬਾਗੀ ਰੇਡਰ ਬੜਾ ਦਿਮਾਗੀ, ਬਾਗੀ ਰੇਡਰ ਬੜਾ ਦਿਮਾਗੀ, ਸਿੱਧਾ ਟੱਚ ਗੱਗੀ ਨੂੰ ਲਾਉਂਦਾ ਹੈ। ਹੁਣ ਵੇਖਦਾ ਵੀ ਕੌਣ ਜਿਹੜਾ ਪਾ ਪਾ ਕੇ ਰੇਡਾਂ ਹੈ, ਐਨ ਮੇਲਾ ਬਣਾ ਕੇ ਜਾਂਦਾ ਹੈ ਕਿ ਮੌਤ ਦਾ ਦੂਜਾ ਨਾਂ ਨਹੀਂ ਬੱਲੀਏ, ਮੇਰੀ ਪਿੱਠ ਤੇ ਜਿਨ੍ਹਾਂ ਦੀ ਥਾਪੀ ਹੈ। ਅੱਧਾ ਮੁੰਡਾ ਵਿਗੜ ਗਿਆ ਤੇ ਅੱਧਾ ਹਾਲੇ ਬਾਕੀ ਹੈ, ਪਰ ਸਿਰਾ ਲਾ ਕੇ ਕੌਣ ਜਾਂਦਾ ਹੈ? ਅੱਧਾ ਮੈਚ ਨਿਬੜ ਗਿਆ, ਅੱਧਾ ਹਾਲੇ ਬਾਕੀ ਹੈ। ਟਰੈਕਟਰ ਜੇਤੂ ਕੌਣ ਬਣਦੇ ਹੈ, ਇਹ ਸਮੇਂ ਦੀਆਂ ਬਾਤਾਂ ਹੈ। ਲਵੀ ਬੂਟੇ ਬਾਈ, ਅਗਲੀ ਕੌਡੀ ਰਕੇਸ਼ ਆ ਗਿਆ ਹੈ।
ਰਕੇਸ਼ ਬਾਹਪੁਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਚਾਰ ਤਿਆਰ ਨੇ, ਮੁੜਕੋ ਮੁੜਕੀ ਹੋਇਆ ਪਿਆ। ਛੋਟੀ ਉਮਰ, ਛੋਟਾ ਕੱਦ, ਪਰ ਕਹਿੰਦੇ ਜਿਗਰਾ ਬੜਾ ਵੱਡਾ ਹੈ, ਜਿਗਰਾ ਬੜਾ ਵੱਡਾ ਇਸ ਖਿਡਾਰੀ ਦਾ। ਮੂਹਰੇ ਹਾਣ ਪ੍ਰਮਾਨ ਦੇ ਨੇ ਚੇਲੇ ਉਸਤਾਦ ਦੀਆਂ ਗੱਲਾਂ ਨੇ ਮੇਰੇ ਮਿੱਤਰੋ। ਆਹ ਗਿੰਨੀ ਵੀ ਤਿਆਰ, ਗੱਗੀ ਵੀ ਤਿਆਰ, ਮਿੱਠੂ ਵੀ ਤਿਆਰ। ਸਾਹਮਣੇ ਗੱਲਾਂ ਟਿਕਾਣੇ, ਗੱਲਾਂ ਟਿਕਾਣੇ, ਗੱਲਾਂ ਟਿਕਾਣੇ, ਗੱਲਾਂ ਟਿਕਾਣੇ। ਆਹ ਬਾਹਪੁਰੀਆ ਭਾਈ ਤੁਰਿਆ, ਭਾਈ ਤੁਰਿਆ, ਭਾਈ ਤੁਰਿਆ। ਆਹ ਵੱਜ ਗਏ ਧੱਕੇ, ਲੱਗ ਗਿਆ ਜ਼ੋਰ।
ਸਵਾਦ ਹੀ ਵੱਖਰਾ। ਆ ਜਾ ਯਾਰਾ ਨੌਜਵਾਨ ਬਿੱਲਿਆ, ਵੇਖ ਯਾਰਾ, ਆਹ ਭਗਵਾਨਪੁਰੀ ਅਗਲੀ ਰੇਡ।
ਲਾ ਭਗਵਾਨਪੁਰੀਆ ਆ ਗਿਆ। ਸੰਧੂਆਂ ਦੇ ਕਹਿਣ ਕੋ ਬੂਟੇ ਬਾਈ ਮੈਨੂੰ ਧਾਕੜ ਗੋਗੜੀਆਂ ਦੀ ਅੱਖ ਮੈਲੀ ਲੱਗਦੀ ਐ, ਹੁਣ ਲੱਗਦਾ ਟੁੱਟ ਕੇ ਨਹੀਂ ਲੱਗਦਾ। ਇਹ ਸਮੇਂ ਦੀਆਂ ਬਾਤਾਂ ਐ। ਭੇਟਾਂ ਵਾਲਿਓ ਜੇ ਤੇ ਜੱਫਾ ਲੱਗ ਗਿਆ ਤੇ ਤੁਹਾਡੀਆਂ ਤਾੜੀਆਂ, ਜੇ ਰੇਡਰ ਭੱਜ ਗਿਆ ਤਾਂ ਵੀ ਤੁਹਾਡੀਆਂ ਤਾੜੀਆਂ। ਆ ਜ਼ੋਰਦਾਰ ਕਬੱਡੀ, ਇੱਕ ਪਾਸੇ ਧਾਕੜ ਟੁੱਟ ਕੇ ਲੱਗਿਆ, ਹੁਣ ਗੋਗੜੀਆਂ ਵਾਲਾ ਹਰਿਆਣੇ ਕਾ ਸ਼ੋਰਾ ਭਗਵਾਨਪੁਰੀਆ ਹੋ ਜਾਂਦਾ ਹੈ, ਭਗਵਾਨਪੁਰੀ ਹੈ।
ਭਗਵਾਨਪੁਰੀਆ ਸਕਰੀਨ ਤੇ ਝਾਤ ਵੱਜਦੀ ਸਾਢੇ ਦਸ ਤੇ ਨੌ ਨੰਬਰ ਹੈ। ਆਹ ਰਿੰਮੇ ਬਾਈ ਸਾਰੇ ਮੈਚ ਹੀ ਅੱਜ ਆ ਮਨੀ ਤੋੜੇ ਦਾਂਦੇ ਹੋਏ ਐ, ਹੋਣੇ ਵੀ ਚਾਹੀਦੇ ਐ। ਟੀਮਾਂ ਬਰੋਬਰ ਦੀਆਂ ਬਣੀਆਂ, ਵੱਡੇ ਪਿਆਰ ਬਖਸ਼ੇ ਸਾਡੇ ਭਰਾਵਾਂ ਨੇ। ਬਾਗੀ ਦੀ ਰੇਡ ਹੈ, ਬਾਗੀ ਬਾਗੀ ਹੋਈ ਪਈ ਐ, ਬਾਗੀ ਬਾਗੀ ਹੋਈ ਪਈ ਐ। ਉਧਰ ਸਾਡਾ ਭਰਾ ਗਗਨ ਗਗਨ ਧਾਪ ਇੰਗਲੈਂਡ ਤੋਂ, ਬਾਗੀ ਦਾ ਜਿਗਰੀ ਯਾਰ, ਉਹ ਵੀ ਲਾਈਵ ਆਨੰਦ ਮਾਣਦਾ। ਆਓ ਸਾਹਮਣੇ ਕਹਿੰਦੇ ਬਾਗੀ ਫੇਰ ਸਿਰਾ ਲਾ ਗਿਆ।
ਲਓ ਇੰਦੂ ਕੌਡੀ ਤੇ ਆ ਗਿਆ ਮਨੀ ਧੂੜ ਵਾਲਿਆ। ਸਤਾਈ ਤਰੀਕ ਨੂੰ ਧੂੜ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗਣੀਆਂ, ਪਰ ਅੱਜ ਟਰੈਕਟਰ ਮਿਲਣੇ ਐ। ਕਿਹੜੇ ਮੁੰਡੇ ਉੱਤਮ ਆਉਂਦੇ ਐ? ਧਾਕੜ ਇੰਦੂ, ਇੰਦੂ ਧਾਕੜ ਰੁੜਕੇ ਵਾਲਾ ਆ ਜਾਂਦਾ ਹੈ। ਹੁਣ ਵੇਖਦੇ ਵੀ ਕਿਹਦਾ ਨਾਂ ਲਿਖਿਆ ਜਾਂਦਾ ਹੈ। ਨੀਲੇ ਰੰਗ ਦੇ ਫੋੜ ਹੈ ਕਿ ਫੋੜ ਨੀਲੇ ਰੰਗ ਦੇ ਰੇਡਾਂ ਤੇ ਜੱਫੇ ਮੰਗਦੇ, ਫੋੜ ਨੀਲੇ ਰੰਗ ਦੇ ਰੇਡਾਂ ਤੇ ਜੱਫੇ ਮੰਗਦੇ।
ਰੇਡਾਂ ਜੱਫੇ ਮੰਗਦੇ ਜਾਣਗੇ, ਫਰਾਟੇ ਮਾਰਦੇ ਜਿੱਥੋਂ ਜਿੱਥੋਂ ਲੰਘੇ। ਆਰ ਸਾਡੇ ਭਰਾ ਸੋਨੂ ਯੂਕੇ ਦਾ, ਗੁਰਜੀਤ ਯੂਕੇ ਦਾ, ਗਰੀਸ ਵਾਲੇ ਸਾਰੇ ਭਰਾਵਾਂ ਦਾ, ਉਧਰ ਪਵਨ ਨਿੱਜਰ ਦੇ ਸਾਰੇ ਜਿਗਰੀ ਯਾਰਾਂ ਦਾ, ਜਿਨ੍ਹਾਂ ਨੇ ਸਾਰੀਆਂ ਟੀਮਾਂ ਦਾ ਪਾਰਟਿਸਿਪੇਟ ਦਿੱਤਾ, ਬਹੁਤ ਬਹੁਤ ਧੰਨਵਾਦ। ਪਹਿਲਾ ਪ੍ਰਾਈਜ਼ ਬਿੱਲੇ ਸਿੱਧੂ ਵੱਲੋਂ, ਰਾਣੇ ਸਿੱਧੂ ਵੱਲੋਂ, ਸਾਡੇ ਭਰਾ ਵੱਲੋਂ, ਤੇ ਜਿਹੜੇ ਬੈਸਟ ਐਂਡ ਫੋਰਡ ਉਹ ਰਿੰਮਾ ਸਾਡਾ ਭਰਾ ਕੈਨੇਡਾ, ਤੇ ਨਾਲ ਉਧਰ ਜਿੰਦੇ ਕੈਨੇਡਾ ਦਾ, ਸੁੱਖੇ ਸਾਡੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਵ ਦੇ ਜਾਂ ਜਿਗਰੀ ਯਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਬਿੱਲਿਆ ਕਰ ਗੱਲ।
ਇੰਦੂ ਤੇ ਧਾਕੜ ਗੋਗੜੀਆਂ ਬੜਾ ਹਿੱਕ ਜ਼ੋਰ ਦੇ ਨਾਲ ਹੁਣ ਜੱਫਾ ਲਾਊ ਜਾਂ ਤੇ ਨਹੀਂ ਲਾਊਗਾ, ਕਹਾਣੀ ਕੀ ਬਣਦੀ ਹੈ? ਇੱਕੋ ਜਿਹੇ ਕੱਛੇ ਹੈ, ਖੇਡ ਦਾ ਮੈਦਾਨ ਵੀ ਕਹਿ ਉਹ ਧੱਕਾ ਹੁਣ ਬੱਲੇ ਬੱਲੇ ਕਰਾਉਣ ਲੱਗਿਆ, ਪਰ ਰੁੜਕੇ ਦਾ ਇੰਦੂ ਰੇਡਾਂ ਵੱਢ ਵੱਢ ਕੇ ਪਾਉਣ ਲੱਗਿਆ। ਰੁੜਕੇ ਦਾ ਇੰਦੂ ਰੇਡਾਂ ਤਜਰਬੇ ਨਾਲ ਪਾਉਣ ਲੱਗਿਆ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ ਸਿੱਖ ਲੈ ਬੱਲ, ਹੱਟੀ ਪੱਟੀ ਮੋੜਾਂ ਉੱਤੇ ਚੱਲਦੀ ਸਾਡੀ ਗੱਲ।
ਆ ਚੱਲਦੀ ਖੇਡ ਕਬੱਡੀ ਵਾਲੀ ਗੱਲ। ਆਓ ਸਾਹਮਣੇ ਪੈਂਦੀ ਹੋ ਰੇਡ ਬਾਪਰੀਆ ਬਾਪਰੀਆ, ਉਧਰਲੇ ਬੰਨੇ ਗਿੰਦੀ ਮਹਿਮਦ ਵਾਲੀਆ, ਸਾਡੇ ਜਿਗਰੀ ਯਾਰ ਸੰਦੀਪ ਮਹਿਮਦਵਾਲ ਦਾ ਪਿੰਡ ਹੈ ਜੋਤਾ ਮਹਿਮਦਵਾਲ, ਵੱਡੇ ਪੱਧਰ ਤੇ ਵੱਡਾ ਸਤਿਕਾਰ, ਲਾ ਤਗੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਐਨ ਚੋਟੀ ਦਾ ਮੈਚ ਹੈ। ਉਧਰ ਸਾਡਾ ਸੋਨੂ ਯੂਕੇ, ਗੁਰਜੀਤ ਯੂਕੇ, ਸੋਨੂ ਦਾ ਪੁੱਤਰ ਜੋਬਨ ਯੂਕੇ ਕਹਿੰਦੇ ਆ ਆਉਂਦੇ ਸਾਲ ਬੈਸਟਾਂ ਲਈ ਸਾਡੇ ਵੱਲੋਂ ਮੋਟਰਸਾਈਕਲ ਹੋਣਗੇ। ਉਧਰ ਭਗਵਾਨਪੁਰੀਆ ਨੌਜਵਾਨ ਫਰਿਆਦ ਕਬੱਡੀ ਭਾਰਿਆ ਖੇਡ ਮੈਦਾਨ ਦੇ ਵਿੱਚ, ਟਰੈਕਟਰਾਂ ਵੱਲ ਵੱਧਦੇ ਕਦਮ। ਆਹ ਤਾਵੀਆਂ ਤੇ ਜਾਫੀਆਂ ਦੇ ਮੇਰੇ ਮਿੱਤਰੋ, ਆਹ ਭੇਟਾਂ ਵਿੱਚ ਆਏ ਸਾਲ ਕਿਤੇ ਲੰਡੀਆਂ ਜੀਪਾਂ ਟਰੈਕਟਰ। ਆਹ ਤਲਵੰਡੀ ਰਾਏ ਵਾਲਾ ਕਹਿੰਦੇ ਲਾ ਜਫਾ ਪਾਉ ਕਿ ਨਹੀਂ ਮੇਰੇ ਮਿੱਤਰੋ। ਉਧਰ ਕਹਿੰਦੇ ਫਰਿਆਦ ਇੰਦਰ ਤਲਵੰਡੀ ਭਗਵਾਨਪੁਰ, ਤਲਵੰਡੀ ਭਗਵਾਨਪੁਰ, ਆਓ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਬੱਲੇ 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 ਬੱਲੇ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਆਓ ਆਓ,
ਆਓ ਕੁੰਡੀ ਅੜ ਗਈ, ਚੱਕੇ ਜਾਮ।
ਚੱਕੇ ਜਾਮ ਕਰਤੇ ਆ ਤਲਵੰਡੀ ਵਾਲੇ ਇੰਦਰ ਨੇ, ਸੋਹਣਾ ਜੱਫਾ ਲਾਤਾ ਹੈ। ਪਰ ਬਾਗੀ ਤੇ ਜਿੱਦਾਂ ਕਹਿੰਦੇ ਹੁੰਦੇ ਵੀ ਬੇਰਿਆ ਫਿਰਦਾ ਹੈ, ਇਹ ਦੁਆਬੀਏ ਕਹਿੰਦੇ ਹੁੰਦੇ ਐ ਵੀ ਮੁੰਡਾ ਤੇ ਬੇਰ ਗਿਆ, ਮੁੰਡਾ ਬੇਰਿਆ ਫਿਰਦਾ ਹੈ। ਆਹ ਬਾਗੀ ਪਰਮਜੀਤਪੁਰੀਆ ਹੈ, ਚੜ ਚੜ ਕੇ ਕੌਡੀਆਂ ਪਾਉਂਦਾ ਹੈ, ਵੱਢ ਵੱਢ ਕੇ ਕੌਡੀਆਂ ਪਾਉਂਦਾ ਹੈ, ਅੜ ਅੜ ਕੇ ਕੌਡੀਆਂ ਪਾਉਂਦਾ ਹੈ। ਆਹ ਟੱਚ ਵੱਜ ਗਿਆ ਹੈ ਔਰ ਅੰਕ।
ਆਓ ਟੱਚ ਵੱਜ ਗਿਆ ਉਧਰ। ਗੈਰੀ ਸਿੱਧੂ ਦਾ ਧੰਨਵਾਦ ਕਰਦੇ ਆ, ਸਦਮਾ ਵਾਲੇ ਭਰਾ ਸਾਡੇ ਦਾ, ਬੱਲੀ ਚੇਅਰਮੈਨ ਹੋਰੀ ਮਾਨ ਵਧਾ ਕੇ ਗਏ ਨੇ। ਉਧਰ ਸੰਤ ਬਾਬਾ ਲੀਡਰ ਸਿੰਘ ਜੀ ਸੈਫਲਾਬਾਦ ਵਾਲੇ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਹਾਜ਼ਰੀ ਹੈ ਉਹਨਾਂ ਦੀ। ਕਹਿੰਦੇ ਜੋ ਰਹਿਨਮਾਈ ਹੇਠ ਅੱਜ ਦਾ ਇਹ ਵੱਡਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਚਾਲੀਵੇਂ ਸਾਲ ਦੇ ਵਿੱਚ ਧਾਕੜ ਗੋਗੜੀਆਂ ਇੰਦੂ ਰੁੜਕੇ ਵਾਲਾ ਵਧੀਆ ਪਲੇਅਰ ਹੈ ਅੱਜ ਦੀ ਤਰੀਕ ਦਾ ਤੇ ਆਉਣ ਵਾਲੇ ਸਮੇਂ ਦਾ। ਇੱਕ ਪਾਸੇ ਧਾਕੜ, ਇੱਕ ਪਾਸੇ ਧਾਕੜ, ਇੱਕ ਪਾਸੇ ਇੰਦੂ। ਵਾਹ ਉਹ ਗੱਭਰੂ ਹੈ, ਸਵਾਦ ਹੀ ਵੱਖਰਾ ਹੈ, ਨਜ਼ਾਰਾ ਹੀ ਵੱਖਰਾ ਹੈ। ਤੇਰਾਂ ਤੇ ਸਾਢੇ ਚੌਦਾਂ, ਕੁਝ ਸਮਾਂ ਮਿਲਿਆ ਬਾਕੀ ਆ, ਬਾਗੀ ਫੇਰ ਆ ਗਿਆ।
ਲਓ ਬਾਗੀ ਆ ਗਿਆ ਗੱਗੀ। ਹੁਣ ਇੱਕ ਪਾਸੇ ਊਤਮ ਵੀਰ ਗੰਨੀ, ਨੌਜਵਾਨ ਗੱਭਰੂ ਬੁਲਟ ਦਾ ਯਾਰ ਕਿਹੋ ਜਿਹੀ ਖੇਡ ਵਿਖਾਉਂਦਾ ਹੈ, ਇਹ ਸਮੇਂ ਦੀਆਂ ਬਾਤਾਂ ਹੈ। ਬਾਬਾ ਪੁਰਾਣੀ ਬੇਰੀ ਸਪੋਰਟਸ ਕਲੱਬ ਪਿੰਡ ਭੇਟਾਂ ਦੇ ਵਿੱਚ ਫਾਈਨਲ ਮੈਚ ਹੈ, ਟਰੈਕਟਰਾਂ ਦੀ ਗੱਲ ਹੋ ਰਹੀ ਹੈ, ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਹੈ, ਪਰ ਦੁਨੀਆ ਲੋਚਦੀ ਹੈ, ਦੁਨੀਆ ਤਗਾਜੇ ਲਾਉਂਦੀ ਹੈ, ਦੁਨੀਆ ਅੰਦਾਜ਼ੇ ਲਾਉਂਦੀ ਹੈ। ਜਿਹਨੂੰ ਤਜਰਬਾ ਹੈ ਉਹਨੇ ਗਿਣੇ ਚੁਣੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਗਿਣਵੇਂ ਖਿਡਾਰੀ ਉਹ ਚੁਣ ਲਏ ਹੈ ਵੀ ਆਹ ਉੱਤਮ ਆਉਣਗੇ, ਪਰ ਸਮੇਂ ਦੀ ਬਾਤ ਹੈ, ਕੁਝ ਜਿਹੜਾ ਮੈਚ ਬਾਕੀ ਹੈ ਹਾਲੇ, ਉੱਤਮ ਕਿਹੜੇ ਆਉਂਦੇ ਐ, ਬੈਸਟ ਕਿਹੜੇ ਬਣਦੇ ਐ। ਇੰਦੋ ਦੀ ਕੌਡੀ ਉੱਤੇ ਇੰਦਰ ਸਾਹਮਣੇ, ਇੰਦੋ ਇੰਦੋ ਇੰਦੂ ਟੌਪ ਦੀਆਂ ਕੌਡੀਆਂ ਪਾ ਰਿਹਾ ਹੈ। ਲਓ ਅਗਲੀ ਕਬੱਡੀ ਰਕੇਸ਼ ਬੋਪੁਰੀ ਹੈ,
ਰਕੇਸ਼ ਬਹੁਪੁਰੀ ਹੈ। ਅਮਰਤ ਚੀਮੇ ਬੱਸੀਆਂ ਦਾ ਵੀ ਵੱਡਾ ਰੋਲ ਹੈ, ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਗੌਰਵ ਚੀਮਾ ਸਾਡਾ ਯਾਰਾਂ ਦਾ ਯਾਰ, ਵੱਡੇ ਪੱਧਰ ਤੇ ਸਤਿਕਾਰ ਹੈ ਬਲਾਚੌਰੀਏ ਰਾਣੇ ਦਾ, ਉਧਰ ਸਾਰਿਆਂ ਦਾ ਸਤਿਕਾਰ। ਇਹ ਹੈ ਨੌਜਵਾਨ ਗੱਭਰੂ ਰਕੇਸ਼ ਬਾਪਰ। ਔਰ ਗਿੰਨੀ ਤਿਆਰ, ਗੱਗੀ ਤੇ ਗਿੰਨੀ, ਗੱਗੀ ਤੇ ਗਿੰਨੀ, ਗੱਗੀ ਤੇ ਗਿੰਨੀ, ਟਰੈਕਟਰ ਦੇ ਨੇੜੇ ਨੇੜੇ, ਟਰੈਕਟਰ ਦੇ ਨੇੜੇ ਨੇੜੇ, ਆਹ ਟਰੈਕਟਰ ਦੇ ਨੇੜੇ ਨੇੜੇ, ਆਹ ਸ਼ੌਂਕ ਵਾਲੇ ਗੇੜੇ ਗੇੜੇ, ਆਹ ਟਰੈਕਟਰ ਦੇ ਨੇੜੇ ਨੇੜੇ, ਆਹ ਘੜੀ ਦੀਆਂ ਸੂਈਆਂ ਟਿਕ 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 ਟਿਕ, ਕਬੱਡੀ ਕਬੱਡੀ ਕਬੱਡੀ।
ਸਿਰਾ ਗੱਭਰੂਆ।
ਆਓ ਪਿਆਰ ਨਾ ਪਿਆਰ ਨਾ ਪਿਆਰ ਨਾ ਪਿਆਰ ਨਾ ਗੱਗੀ, ਨਾ ਸੋਹਣਿਆ ਨਾ ਸੋਹਣਿਆ ਰਕੇਸ਼, ਕੋਈ ਗੱਲ ਨਹੀਂ। ਜੱਫੇ ਕਿਹਨੂੰ ਨਹੀਂ ਲੱਗੇ, ਰੇਡਰ ਕੀਤੋਂ ਨਹੀਂ ਭੱਜੇ। ਪਿਆਰ ਨਾਲ ਖੇਡ ਕਬੱਡੀ ਪਿਆਰ ਵਾਲੀ ਹੈ, ਜਿਉਂਦੇ ਵਸਦੇ ਰਹੋ। ਅਗਲੀ ਰੇਡ ਕਹਿੰਦੇ ਸਾਹਮਣੇ ਫੇਰ ਬਿੱਲਿਆ ਫਰਿਆਦ
ਆਓ ਫਰਿਆਦ ਆ ਗਿਆ ਜੱਫੇ ਤੇ ਕਹਿੰਦੇ ਹਰਜੀਤ ਬਰਾੜ ਨੂੰ ਵੀ ਲੱਗੇ ਐ, ਰਾਣੇ ਬੰਡ ਤੋਂ ਵੀ ਕਈ ਭੱਜੇ ਐ। ਔਰ ਜੱਫੇ ਕਹਿੰਦੇ ਵੱਡੇ ਵੱਡੇ ਸਟਾਰਾਂ ਨੂੰ ਲੱਗ ਜਾਂਦੇ ਐ, ਵੱਡੇ ਵੱਡੇ ਸਟਾਰ ਜਾਫੀ ਤੋਂ ਰੇਡਰ ਭੱਜ ਵੀ ਜਾਂਦੇ ਐ। ਇਹ ਪਿਆਰ ਦੀ ਖੇਡ ਹੈ, ਟੱਚ ਆ ਵੱਜਿਆ ਕਿ ਨਹੀਂ ਵੱਜਿਆ, ਪਰ ਅਫੀਸ਼ੀਅਲ ਨਹੀਂ ਮੰਨਦਾ, ਕਹਿੰਦਾ ਵੀ ਮੁੰਡਾ ਲੁਧਿਆਣੇ ਵਾਲਾ।
ਯਾਰ, ਭਰਾ ਭਰਾ ਯਾਰ ਕੁਰਸੀ ਪਿੱਛੇ ਕਰ ਯਾਰ, ਲੋਹੇ ਦੀ ਕੁਰਸੀ ਪਲੇਅਰ ਵੱਜਦੇ ਤੇ ਯਾਰ ਇਹਨੂੰ ਪਿੱਛੇ ਕਰ ਭਰਾ ਬਣ ਕੇ। ਸੋਹਣਿਆ ਵੀਰਾ ਤੇਰਾ ਧੰਨਵਾਦ ਆ, ਥੋੜੀ ਕੁ ਲਾਈਨ ਤੋਂ ਕੁਰਸੀ ਜਾਣ ਜੋਗਿਆ ਪਿੱਛੇ ਕਰ ਲਾ, ਨਾਲੇ ਤੇਰੇ ਸੱਟ ਲੱਗੂ ਨਾਲੇ ਕਿਸੇ ਪਲੇਅਰ ਤੇ ਲੱਗੂ। ਬਾਬਾ ਮਿਹਰ ਕਰੇ ਸੱਟ ਲੱਗੇ ਹੀ ਨਾ। ਆਓ ਬਾਗੀ ਫਿਰਦਾ ਫੋੜ ਤੇ ਬਹਿਣ ਨੂੰ, ਆ ਮੁੰਡਾ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਆਰ ਗੱਲਾਂ ਵੱਡੀਆਂ ਨੇ, ਬਾਗੀ ਨੂੰ ਟਾਵੇਂ ਜੱਫੇ ਲੱਗੇ ਅੱਜ ਦੇ ਮੇਲੇ ਤੇ। ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਵਿੱਚ ਬੱਲੇ ਬੱਲੇ ਕਰਵਾਉਂਦਾ ਗੱਭਰੂ ਜਿੱਥੇ ਜਾਂਦਾ ਏ, ਪਰਮਜੀਤ ਪੁਰੇ ਵਾਲਾ ਬਾਗੀ ਜੱਫਾ ਟਾਵਾਂ ਖਾਂਦਾ ਏ। ਆਹ ਟਾਵੇਂ ਜੱਫੇ ਲੱਗੇ ਆ, ਉਧਰਲੇ ਬੰਨੇ ਚਾਰ ਨੇ ਮਿੱਠੂ। ਆਓ ਸਾਹਮਣੇ ਗਿੰਨੀ, ਗਿੰਨੀ ਤੇ ਕਹਿੰਦੇ ਪਰਮਜੀਤ ਪੁਰੇ ਵਾਲਾ ਬਾਗੀ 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 ਹੋ ਗਈ ਮਿੱਤਰੋ।
ਫਰਿਆਦ ਭਗਵਾਨਪੁਰੀ ਅੱਜ ਟੀ ਆਰ ਪੀ ਕਰਾ ਕੇ ਆਇਆ, ਪਹਿਲਾਂ ਹੀ ਮੈਚ ਖੇਡਦਾ ਹੈ ਔਰ ਮਾਲਕ ਮਿਹਰ ਕਰੇ, ਗੋਡੇ ਤੇ ਪਹਿਲਾਂ ਹੀ ਸੱਟ ਵੱਜੀ ਹੋਈ ਹੈ, ਸੱਚੇ ਪਾਤਸ਼ਾਹ ਮਿਹਰ ਬਣਾਈ ਰੱਖੇ। ਲਾ ਅਗਲੀ ਕਬੱਡੀ ਲਵੀ ਬਚੀ ਵੇਖ ਮੈਦਾਨ ਦੇ ਵਿੱਚ ਘੋੜੀਏ ਵਾਲੇ ਹੈ। ਹੁਣ ਚੌਂਡ ਵਿੱਚੋਂ ਕਿਹੜਾ ਜਾਫੀ ਲਾਊਗਾ ਜੱਫਾ, ਧਾਕੜ ਗੋਗੜੀਆਂ ਵਾਲਾ ਹੈ, ਹਰਿਆਣੇ ਕਾ ਸ਼ੋਰ ਹੈ, ਪਰ ਇੰਦੂ ਵੀ ਕਹਿੰਦੇ ਕਿਸੇ ਵਧੀਆ ਉਸਤਾਦ ਨੇ ਚੰਡਿਆ। ਹੁਣ ਵੇਖਦਾ ਧੰਨ ਧੰਨ ਬੱਲੇ ਬੱਲੇ ਹੋਈ ਜਾਂਦੀ ਹੈ, ਪਿੰਡ ਭੇਟਾਂ ਦੇ ਵਿੱਚ ਬੱਲੇ ਬੱਲੇ ਹੋਈ ਜਾਂਦੀ ਹੈ।
ਬੱਲੇ ਬੱਲੇ ਹੋ ਜਾਂਦੀ ਐਨ ਕਹਿੰਦੇ ਇੰਦੂ ਵੀ ਸਰਾ ਕਰਾਈ ਜਾਂਦਾ ਹੈ। ਸੋਨੂ ਇੰਗਲੈਂਡ ਦਾ, ਗੁਰਜੀਤ ਯੂਕੇ ਦਾ ਦੂਜਾ ਪ੍ਰਾਈਜ਼, ਪਹਿਲਾ ਪ੍ਰਾਈਜ਼ ਸਾਡੇ ਭਰਾ ਕਹਿੰਦੇ ਬਿੱਲੇ ਸਿੱਧੂ ਦਾ, ਰਾਣੇ ਸਿੱਧੂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਆਹ ਬਿੱਲੇ ਸੇਲ ਬਾਰੇ ਕੀਤੇ ਆ ਤਿਆਰ ਮਿੱਤਰੋ, ਖੇਡਦੇ ਆ ਕਬੱਡੀ ਦੇ ਸਟਾਰ ਮਿੱਤਰੋ। ਆਓ ਸਾਹਮਣੇ ਕਿਹੜਾ ਜਾਊਗਾ ਕਹਿੰਦੇ ਫੋੜ ਦੀ ਸੈਲਫ ਮਾਰ ਮਿੱਤਰੋ। ਆਹ ਬਿੱਲੇ ਸੇਲ ਬਾਰੇ ਵਾਲੇ ਨੇ ਕੀਤੇ ਆ ਤਿਆਰ ਮਿੱਤਰੋ। ਆਹ ਨੀਲੇ ਫੋੜ ਮਨੀ ਵੇਖਾਂਗੇ, ਮਨੀ ਵੇਖਾਂਗੇ।
ਮਨੀ ਵੇਖਾਂਗੇ ਕਿੱਧਰ ਨੂੰ ਜਾਂਦੇ ਐ, ਕਿਹੜੇ ਨੌਜਵਾਨ ਗੱਭਰੂ ਆਪਣੇ ਘਰਾਂ ਦਾ ਸ਼ਿੰਗਾਰ ਬਣਾਉਂਦੇ ਐ। ਇਹ ਖੇਡ ਕਬੱਡੀ ਦਾ ਸ਼ਿੰਗਾਰ ਹੈ, ਮਾਵਾਂ ਦੀ ਕੁੱਖਾਂ ਦੇ ਸ਼ਿੰਗਾਰ, ਇਹਨਾਂ ਦੇ ਮੈਦਾਨਾਂ ਦੇ ਸ਼ਿੰਗਾਰ ਬਣਦੇ ਐ। ਲਓ ਪਈ ਕੌਡੀ, ਇੰਦੂ ਫਿਰ ਆ ਗਿਆ। ਲੈ ਵੀ ਇੰਦਰ ਹੋ ਵੀ ਸਾਹਮਣੇ, ਜਾਤੇ ਧਾਕੜ ਜਾਤੇ ਇੰਦਰ, ਇੰਦਰ ਤਲਵੰਡੀ ਵਾਲਾ ਮੁੰਡਾ ਲੁਧਿਆਣੇ ਵਾਲਾ ਹੈ। ਇੱਕ ਪਾਸੇ ਵੇਖਦਾ ਇੰਦੂ ਦੀ ਕੌਡੀ ਉੱਤੇ, ਆਹ ਖੜਕਾ ਦੜਕਾ ਇੰਦੂ ਦੀ ਕੌਡੀ ਉੱਤੇ, ਖੜਕਾ ਦੜਕਾ ਇੰਦੂ ਦੀ ਕੌਡੀ ਉੱਤੇ, ਖੜਕਾ ਦੜਕਾ
ਆਓ ਕਬੱਡੀ ਕਬੱਡੀ ਮੇਰੇ ਮਿੱਤਰੋ, ਇੰਦਰ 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 ਇੰਦਰ। ਆਹ ਭੇਟਾਂ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਹੈ।
ਦਿਆਲ ਹੋਈ ਜਾਂਦੀ ਹੈ।
ਭੇਟਾਂ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਹੈ। ਨੰਬਰ ਵੀ ਹੈ ਕਹਿਣਗੇ ਸਾਢੇ ਸਤਾਰਾਂ ਸਤਾਰਾਂ ਸਾਢੇ ਸਤਾਰਾਂ ਸਤਾਰਾਂ ਤੇ ਆਉਂਦਾ ਬੜਾ ਨਜ਼ਾਰਾ। ਭੇਟਾਂ ਵਿੱਚ ਸਿਰਾ ਹੋ ਗਿਆ। ਮਨੀ ਜਿੰਨੇ ਮੈਚ ਪਹਿਲੇ ਮੈਚ ਤੋਂ ਲੱਗੇ ਆ, ਕੁੱਲ ਮਿਲਾ ਕੇ ਸਾਰੇ ਮੈਚ ਅੱਧੇ ਅੱਧੇ ਨੰਬਰ ਤੇ ਜਿੱਤਾਂ ਵਾਲਾ ਹਾਰਾਂ ਵਾਲੇ ਹੋਏ ਆ। ਬਾਬਾ ਨਾਨਕ ਮਿਹਰ ਬਣਾਈ ਰੱਖੇ। ਔਰ ਜਿਹੜੇ ਵੀਰਾਂ ਨੇ ਪਾਰਟੀਸਪੇਟ ਸਾਰੀਆਂ ਟੀਮਾਂ ਦਾ ਕਿਰਾਇਆ ਦਿੱਤਾ ਸਾਡੇ ਪਵਨ ਨਿੱਜਰ ਦੀ ਯਾਦ ਵਿੱਚ, Inderjit Canada, Anmol U S A, Manna Italy, Harman Nijjar U S A, ਔਰ Pavittar Canada, Gagan Canada, Gopi Canada, Ginda Canada ਸਾਡਾ ਭਰਾ ਹਰਜੀਤ ਜਰਮਨ, ਨਾਲ ਸਾਡਾ ਵੀਰ ਹੈ ਮਨਿੰਦਰ ਧਾਲੀਵਾਲ, ਜੱਗਾ ਖਿੰਡਾ ਜੀ ਹੈ, ਰਵਿੰਦਰ ਧਾਲੀਵਾਲ। ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ।
ਵੱਡੇ ਪੱਧਰ ਤੇ ਧੰਨਵਾਦ ਹੈ ਗਗਨ ਕੈਨੇਡਾ ਦਾ, ਲਾਲੀ ਢੇਸੀ ਦਾ ਔਰ ਸਾਡੇ ਛੋਟੇ ਵੀਰ ਦਲਸ਼ਾਦ ਈਸੀ ਹੋਣਾ ਦਾ, ਪਿਰਤੇ ਹੋਣਾ ਦਾ। ਗਗਨ ਵੀ ਕਹਿੰਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਸੋਹਣੇ ਬੋਲ ਕਦੀ ਇਹਨਾਂ ਮੈਦਾਨਾਂ ਵਿੱਚ ਬੋਲੇ ਹੈ, ਕਦੀ ਅਮਰੀਕ ਬੋਲਦਾ ਰਿਹਾ ਹੈ, ਕਦੀ ਰੁਪਿੰਦਰ ਜਲਾਲ ਬੋਲਿਆ ਹੈ। ਅੱਜ ਸਾਡਾ ਵੱਡਾ ਵੀਰ ਬੂਟਾ ਉਮਰ ਜਾਣੀ ਹੈ, ਜਿਹਦਾ ਮੈਂ ਸਾਥ ਨਿਭਾ ਰਿਹਾ ਹਾਂ। ਭੇਟਾਂ ਦਾ ਕੌਡੀ ਕੱਪ ਹੈ, ਉਹ ਪਈ ਹੋ ਰੇਡ ਊਤਮ ਵੀਰ ਗਿੰਨੀ ਨਾਲ ਗੱਗੀ ਤੇ ਨਾਲ ਛੋਟਾ ਗੱਗੀ ਹੈ। ਰਕੇਸ਼ ਦੀ ਕੌਡੀ ਹੈ, ਬੋਪੁਰ ਪਿੰਡ ਹੈ, ਹਰਿਆਣੇ ਕਾ ਸ਼ੋਰਾ ਹੈ। ਆ ਮੁੰਡਾ ਅੱਠ ਦੀ ਤਰੀਕ ਦਾ ਹੈ, ਟੌਪਰ ਜਾਫੀ ਹੈ। ਆ ਅੱਠ ਦੀ ਤਰੀਕ ਦਾ ਹੈ, ਟੌਪਰ ਰੇਡਰ ਹੈ। ਆ ਅੱਠ ਦੀ ਤਰੀਕ ਦਾ ਟੌਪਰ ਰੇਡਰ ਹੈ।
ਇਹ ਆਹ ਟੌਪਰ ਰੇਡਰ ਤੇ ਟੌਪਰ ਜਾਫੀ ਮੇਰੇ ਮਿੱਤਰੋ, ਆਹ ਵੱਡੇ ਮੱਲਾਂ ਦੀ ਟੱਕਰ ਆ, ਬਾਬਾ ਮਿਹਰ ਕਰੇ। ਐਨ ਸਿਰੇ ਦਾ ਮੈਚ ਹੈ ਇੱਥੇ ਹੈ। ਕਹਿੰਦੇ ਰੱਬ ਤੁਹਾਨੂੰ ਰਾਜੀ ਰੱਖੇ, ਤੁਹਾਡੇ ਹੱਥ ਬਾਜੀ ਰੱਖੇ। ਰੋਡੇ ਵਾਲਾ ਸਗਰਾਜ ਸਾਡਾ ਭਰਾ ਗੱਲਾਂ ਕਰਦਾ ਹੁੰਦਾ ਹੈ। ਉਧਰ ਕਹਿੰਦੇ ਗੱਲਾਂ ਚੱਲਦੀਆਂ ਬਿੰਦਰ ਢੰਡਵਾਲ ਜੀ ਦੀਆਂ, ਵੱਡੇ ਖੇਡ ਪ੍ਰਮੋਟਰ ਨੇ ਸੰਭੂ ਸਪੇਨ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ। ਜੱਗੇ ਦਿਆਲ ਦਾ ਹਾਲੈਂਡ ਤੋਂ ਵੀਰਾਂ ਦਾ ਸਤਿਕਾਰ। ਇਧਰਲੇ ਬੰਨੇ ਪਰੇ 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 ਭਗਵਾਨਪੁਰੀਆ ਗੱਲਾਂ ਕਹਿੰਦੇ ਫਰਿਆਦ ਕਰਵਾ ਗਿਆ। ਫੈਸਲਾ ਕੀ ਹੈ? ਰੌਲਾ ਨਹੀਂ, ਰੌਲਾ ਨਹੀਂ, ਰੌਲਾ ਨਹੀਂ, ਰੌਲਾ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਨਾ ਵੀ ਨਾ ਇਹਦਾ ਪ੍ਰੈਸ਼ਰ ਨਹੀਂ ਪਾਉਣਾ ਰੈਫਰੀ ਤੇ, ਇੱਕ ਵਾਰੀ ਦੇਖ ਲੈਣ ਦਿਓ ਰੈਫਰੀ ਨੂੰ। ਆਹ ਪੁਆਇੰਟ ਜਾਫੀ ਦਾ ਹੈ, ਆਹ ਪੁਆਇੰਟ ਆ ਜਾਫੀ ਦਾ। ਹੁਣ ਕਿਹੜਾ ਮੁੰਡਾ ਜਿਹੜਾ ਹੈ ਟਰੈਕਟਰ ਦਾ ਜੇਤੂ ਬਣੂਗਾ? ਸੁੱਖੀ ਬਣਿੰਗ ਜੀ ਕਰ ਲਿਓ ਨੋਟ ਵੀ ਆ ਵੀ ਜੱਫਾ ਜਿਹੜਾ ਤਾਕੜ ਗੋਗੜੀਆਂ ਵਾਲਾ ਲਾ ਗਿਆ।
ਉਧਰ ਮੈਚ ਵੀ ਸਮਾਪਤ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹੁਣ ਬੈਸਟ ਰੇਡਰ ਜਾਫੀ ਦੱਸਾਂਗੇ। ਜੇਤੂ ਟੀਮ ਜਿਹੜੀ ਬਣੀ ਹੈ ਵੀਹ ਨੰਬਰ ਲੈ ਕੇ ਬੌਪਰ ਅੱਜ ਦੇ ਇਸ ਕਬੱਡੀ ਕੱਪ ਦੀ ਜੇਤੂ ਟੀਮ ਬਣੀ ਹੈ। ਗੈਰੀ ਸੰਧੂ ਦਾ, ਸਿੱਧੂ ਦਾ, ਸਿੱਧਵਾਂ ਦੋਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਭਰਾ ਦਾ, ਬਿੱਲੇ ਸਿੱਧੂ ਦਾ, ਰਾਣੇ ਸਿੱਧੂ ਦਾ, ਗਿੰਦੇ ਕੈਨੇਡਾ ਦਾ, ਗਿੰਦੇ ਚਾਚੇ ਦਾ, ਰਵੀ ਸਿੱਧੂ ਦਾ, ਸਾਡੇ ਰੰਮੇ ਭਰਾ ਦਾ, ਸਾਰੇ ਨਗਰ ਭੇਟਾਂ ਦਾ, ਸਾਰੇ ਐਨ ਆਰ I ਵੀਰਾਂ ਦਾ, ਸੋਨੂ ਯੂਕੇ ਤੇ ਨਾਲ ਸਾਡਾ ਭਰਾ ਗੁਰਜੀਤ ਯੂਕੇ, ਗਿੰਦਾ ਕੈਨੇਡਾ, ਸੁੱਖਾ ਗੈਰੀਸ, ਸਾਰੇ ਚਾਚਾ ਦੰਦਾਰੇ ਸਾਂ।
ਚੱਕ ਦੇਸ਼ਰਾ ਦੀ ਟੀਮ ਦੇ ਪੁਆਇੰਟ ਰਹੇ ਆ ਸਾਢੇ ਸਤਾਰਾਂ ਔਰ ਵੀਹ ਨੰਬਰ ਲੈ ਕੇ ਪਿੰਡ ਬੋਪੁਰ ਦੀ ਟੀਮ ਨੇ ਭੇਟਾਂ ਦਾ ਕੱਪ ਜਿੱਤ ਲਿਆ। ਬੋਪੁਰ ਦੀ ਟੀਮ ਨੇ ਵੀਹ ਨੰਬਰ ਲੈ ਕੇ ਭੇਟਾਂ ਦਾ ਕੱਪ ਜਿੱਤਿਆ ਹੈ। ਬੋਪੁਰ ਫਸਟ, ਚੱਕ ਦੇਸ਼ ਦੀ ਟੀਮ ਸੈਕੰਡ।
ਬੈਸਟ ਰੇਡਰ ਜਾਫੀ ਵੀ ਬਿੱਲਿਆ ਦਸੀਏ ਦੁਨੀਆ ਨੂੰ।
ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਐ। ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਐ। ਪਰਮਜੀਤ ਪੁਰੀਏ ਬਾਗੀ ਨੇ ਦਸ ਕੌਡੀਆਂ ਪਾਈਆਂ ਤੇ ਦਸ ਹੀ ਨੰਬਰ ਲਏ ਐ। ਅੱਜ ਦੇ ਕਬੱਡੀ ਕੱਪ ਦਾ ਉੱਤਮ ਰੇਡਰ ਆ ਬਾਗੀ ਪਰਮਜੀਤ ਪੁਰੀਆ ਬਣ ਗਿਆ। ਤਾੜੀਆਂ ਲਾ ਦੇ ਜ਼ੋਰਦਾਰ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਗੀ ਪਰਮਜੀਤ ਪੁਰੀਏ ਲਾ ਦਈਏ। ਬਾਗੀ ਕਿਹੜੇ ਪਾਸੇ ਆ ਨਾ ਸੁਣਿਆ, ਬਹੁਤ ਵੱਡੀ ਮੁਬਾਰਕਬਾਦ ਹੈ। ਤਕੜਾ ਧੱਕ ਪਾ ਦੀ ਉਹ ਝੋਟਿਆ।
ਦਸ ਟੱਚ ਤੇ ਤਿੰਨ ਜੱਫੇ। ਗੱਗੀ ਚੱਕ ਦੇਸ਼ਰਾਜ ਵਾਲਾ ਹੈ ਤੇ ਨਾਲ ਇੰਦਰ ਤਲਵੰਡੀ ਵਾਲੇ ਨੇ ਨੌ ਟੱਚ ਤੇ ਚਾਰ ਜੱਫੇ। ਇੰਦਰ ਤਲਵੰਡੀ ਵਾਲਾ ਮੁੰਡਾ ਲੁਧਿਆਣੇ ਵਾਲਾ ਫੋਰ ਦਾ ਜੇਤੂ ਬਣ ਗਿਆ ਹੈ। ਇੰਦਰ ਤਲਵੰਡੀ ਵਾਲਾ ਮਨਜਿੰਦਰ ਤਲਵੰਡੀ ਦਾ ਚੇਲਾ।
ਅੱਜ ਦੇ ਭੇਟਾਂ ਦੇ ਮੇਲੇ ਦੇ ਬੈਸਟ ਰੇਡਰ ਬਾਗੀ ਪਰਮਜੀਤਪੁਰਾ ਸਾਡਾ ਭਰਾ ਤੇ ਇੰਦਰ ਤਲਵੰਡੀ ਨੂੰ ਬਹੁਤ ਵੱਡੀ ਮੁਬਾਰਕਬਾਦ ਆ। ਸਾਰੇ ਖਿਡਾਰੀ ਵਧੀਆ ਖੇਡੇ, ਸਾਰੇ ਮੈਚ ਚੋਟੀ ਦੇ ਹੋਏ, ਮਹਾਂਪੁਰਸ਼ਾਂ ਦਾ ਬਹੁਤ ਵੱਡਾ ਸਤਿਕਾਰ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਦਸ ਬੂਟਾ ਅਮਰੀਆਣਾ, ਜੇ ਕਿਸੇ ਦੇ ਛਾਣ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ ਮਾਫੀ ਚਾਹਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਇੰਦਰ, ਅੱਜ ਪਹਿਲਾ ਟਰੈਕਟਰ ਜਿੱਤਿਆ, ਤੈਨੂੰ ਬਹੁਤ ਬਹੁਤ ਮੁਬਾਰਕਾਂ ਸੋਹਣਿਆ। ਔਰ ਵੱਡੀ ਗੱਲ ਇਹ ਹੈ ਵੀ ਤੂੰ ਲੁਧਿਆਣੇ ਜ਼ਿਲ੍ਹੇ ਦਾ ਨਾਮ ਹੋਰ ਵੀ ਸੁਪਰ ਸੁਪਰ ਸਟਾਰਾਂ ਦੀ ਲਾਈਨ ਵਿੱਚ ਲੈ ਕੇ ਆਂਦਾ ਹੈ, ਕਿਉਂਕਿ ਵੱਡੇ ਵੱਡੇ ਸਟਾਰ ਆ ਲੁਧਿਆਣੇ ਨੇ ਵੀ ਪੈਦਾ ਕੀਤੇ ਹੈ। ਮਨਜਿੰਦਰ ਤਲਵੰਡੀ ਨੂੰ ਇਹ ਆਪਣਾ ਉਸਤਾਦ ਮੰਨਦਾ ਹੈ। ਇਹਦਾ ਤਲਵੰਡੀ ਪਿੰਡ ਹੈ, ਤਲਵੰਡੀ ਰਾਏ ਪਿੰਡ ਰਾਏਕੋਟ ਦਾ ਇਲਾਕਾ ਹੈ। ਇੱਕ ਵਾਰੀ ਆ ਮੁੰਡਾ ਨਵਾਂ ਨਕੋਰ ਕਬੱਡੀ ਖਿਡਾਰੀ ਹੈ, ਪਰ ਵਿਦੇਸ਼ਾਂ ਵਿੱਚ ਇਹ ਵੀ ਧੁੰਮਾਂ ਪਾਉਂਦਾ ਹੈ। ਇੰਦਰ ਤਲਵੰਡੀ ਵਾਲਾ ਭੇਟਾਂ ਦੇ ਕੱਪ ਦਾ ਟਰੈਕਟਰ ਜੇਤੂ ਬਣ ਗਿਆ। ਤਾੜੀਆਂ ਲਾ ਦੇ ਜ਼ੋਰਦਾਰ। ਟਰੈਕਟਰ ਜੇਤੂ ਇੰਦਰ ਤਲਵੰਡੀ ਵਾਲਾ ਹੈ। ਇੰਦਰ ਲਵੀ ਇੰਦਰ ਬਹਿ ਵੀ ਟਰੈਕਟਰ ਤੇ ਸੋਹਣਿਆ ਇੰਦਰ। ਬਾਗੀ ਕਿੱਥੇ ਆ? ਪਰਮਜੀਤ ਪੁਰੀਆ ਹੈ ਬਾਗੀ। ਹਾਂਜੀ, ਆ ਚਾਬੀਆਂ ਲਿਆਓ ਭਾਈ ਸਾਹਿਬ, ਭਾਰੀ ਚਾਬੀਆਂ ਲਿਆਓ। ਗਿੰਦਾ ਚਾਚਾ ਜੀ, ਮੁੰਡੇ ਤੇ ਟਰੈਕਟਰਾਂ ਤੇ ਬਾਤੇ ਐ। ਹਾਂ ਬਾਈ ਰਿੰਮੇ ਹੁਣਾਂ ਨੂੰ ਬੇਨਤੀ ਹੈ, ਗਿੰਦੇ ਚਾਚੇ ਹੁਣਾਂ ਨੂੰ ਬੇਨਤੀ ਹੈ, ਰਵੀ ਹੁਣਾਂ ਨੂੰ ਬੇਨਤੀ ਹੈ, ਆ ਚਾਬੀਆਂ ਲਿਆਓ ਭਾਜੀ, ਮੁੰਡਿਆਂ ਨੂੰ ਚਾਬੀਆਂ ਫੜਾਈਏ ਤੇ ਯਾਦਗਾਰੀ ਫੋਟੋ ਹੋਣੀਆਂ।
ਹਾਂ, ਚਾਬੀਆਂ ਪਹਿਲਾਂ ਚਾਬੀਆਂ ਪਹਿਲਾਂ ਬਾਬਾ ਜੀਆਂ ਕੋਲੋਂ ਨਾਲੇ ਆਪਾਂ ਆਸ਼ੀਰਵਾਦ ਲੈ ਲਈਏ ਤੇ ਨਾਲੇ ਉੱਥੋਂ ਚਾਬੀਆਂ ਫੜ ਲਈਏ। ਹਾਂਜੀ, ਇਹ ਸੰਤਾਂ ਮਹਾਪੁਰਸ਼ਾਂ ਦੀ ਅਪਾਰ ਕਿਰਪਾ ਨਾਲ ਕਬੱਡੀ ਕੱਪ ਹੁੰਦਾ ਹੈ। ਨਾਲੇ ਤੇ ਆਪਾਂ ਆਸ਼ੀਰਵਾਦ ਲੈ ਲਈਏ, ਨਾਲੇ ਉੱਥੋਂ ਚਾਬੀਆਂ ਫੜ ਲਈਏ ਤੇ ਫੇਰ ਤੁਹਾਡਾ ਦਵਾਉਣੀ ਆ ਗੇੜਾ। ਬਾਗੀ ਅੱਜ ਅੱਜ ਇਸ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ ਕਿ ਪਹਿਲੇ ਮੈਚ ਖੇਡੇ ਹੈ? ਅੱਜ ਸ਼ੁਰੂਆਤ ਕੀਤੀ ਹੈ, ਇਹ ਵੱਡੀ ਗੱਲ ਹੈ। ਬਾਗੀ ਨੇ ਅੱਜ ਸ਼ੁਰੂਆਤ ਕੀਤੀ ਹੈ ਤੇ ਅੱਜ ਹੀ ਟਰੈਕਟਰ ਦਾ ਜੇਤੂ ਬਣ ਗਿਆ। ਤਾੜੀਆਂ ਲਾ ਦਿਓ ਜ਼ੋਰਦਾਰ। ਬਾਗੀ ਪਰਮਜੀਤਪੁਰੀ ਹੈ, ਇਸ ਸੀਜ਼ਨ ਦੀ ਸ਼ੁਰੂਆਤ ਕੀਤੀ ਅੱਜ ਭੇਟਾਂ ਦੇ ਕੱਪ ਤੋਂ ਔਰ ਅੱਜ ਉੱਤਮ ਰੇਡਰ ਬਣ ਗਿਆ ਬਾਗੀ ਪਰਮਜੀਤਪੁਰੀ ਹੈ।
ਭਾਜੀ, ਮੇਰਾ ਇੱਕ ਮੈਕ ਗਵਾਚ ਗਿਆ, ਲੱਭ ਦੋ ਕਿਸੇ ਕੋ ਹੈਗਾ ਤੇ।